ਸਿੰਧੂ ਘਾਟੀ ਦੀ ਸੱਭਿਅਤਾ ਦੀਆਂ ਆਪਾਂ ਜਿਹੜੀਆਂ ਪੜ੍ਹੀਆਂ, ਉਹਦੇ ਬਾਰੇ ਬਹੁਤ ਕੁਛ ਪੜ੍ਹਿਆ, ਪਰ ਹੁਣ ਆਪਾਂ ਉਹਦੀਆਂ ਮੂਰਤੀ ਕਲਾ ਬਾਰੇ ਜਿਹੜੀ ਉਹ ਜਾਣਕਾਰੀ ਇਕੱਤਰ ਕਰਾਂਗੇ। ਉਹਦੀਆਂ ਪੱਥਰ ਦੀਆਂ ਮੂਰਤੀਆਂ ਸੀਗੀਆਂ ਦੋ, ਪਹਿਲੀ ਸੀ red male torso, ਦੂਜੀ ਸੀ ਗ੍ਰੇ ਮੇਲ ਟਾਰਸੋ। ਅਤੇ ਇੱਕ ਸਲੇਖੜੀ ਦੀ ਸੀ, ਉਹ ਪਾਦਰੀ ਜਾਂ ਰਾਜਾ ਦੀ ਮੂਰਤੀ ਹੈ ਜਿਹੜੀ ਉਹਦੇ ਨਾਲ ਮੰਨੀ ਜਾਂਦੀ ਹੈ। ਸਭ ਤੋਂ ਪਹਿਲਾਂ ਅਸੀਂ ਹੜੱਪਾ ਵਿੱਚ ਮਿਲੇ ਦੋ ਟਾਰਸੋ ਬਹੁਤ ਉੱਘੇ ਹਨ। ਇਹਨਾਂ ਦੇ ਸਿਰ, ਲੱਤਾਂ ਅਤੇ ਬਾਹਾਂ ਨਹੀਂ ਹਨ। ਵੇਖਣ ਤੋਂ ਪਤਾ ਲੱਗਦਾ ਹੈ ਇਹਨਾਂ ਦੀਆਂ ਬਾਹਾਂ ਅਤੇ ਸਿਰ ਇੱਕ ਵਿਸ਼ੇਸ਼ ਹੁੱਕਾਂ ਨਾਲ ਜੋੜੇ ਹੋਏ ਹਨ। ਅੱਜ ਕੱਲ੍ਹ ਪ੍ਰਾਪਤ ਨਹੀਂ ਹੁੰਦੇ। ਇਹਨਾਂ ਦਾ ਨਾ ਸਿਰ ਪ੍ਰਾਪਤ ਹੁੰਦਾ, ਨਾ ਇਹਨਾਂ ਦੀਆਂ ਬਾਹਾਂ ਪ੍ਰਾਪਤ ਹੁੰਦੀਆਂ ਨੇ, ਸਿਰਫ ਇਹ ਜੋੜੇ ਹੋਏ ਨੇ ਹੁੱਕਾਂ ਨਾਲ। ਅਜੇ ਵੀ ਮੋਢਿਆਂ ਵਿੱਚੋਂ ਗਰਦਨ ਵਿੱਚ ਮੋਰੀਆਂ ਸਾਫ਼ ਦਿਖਾਈ ਦਿੰਦੀਆਂ ਹਨ, ਜਿਨ੍ਹਾਂ ਵਿੱਚ ਇਹਨਾਂ ਨੂੰ ਜੋੜਿਆ ਗਿਆ ਸੀ। ਇਹਨਾਂ ਵਿੱਚ ਇੱਕ ਲਾਲ ਪੱਥਰ ਦਾ ਹੈ red male torso, ਜਿਸ ਦੀ ਬਣਾਵਟ ਯੂਨਾਨੀ ਮੂਰਤੀਆਂ ਵਾਂਗ ਜਾਪਦੀ ਹੈ। ਇਸ ਦਾ ਵਿਵਰਣ ਵੀ ਯੂਨਾਨ ਦੇ ਖਿਲਾੜੀਆਂ ਵਰਗਾ ਹੈ। ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਇਹ ਕੀ ਵਿਚਾਰ ਪ੍ਰਗਟ ਕਰਦਾ ਹੈ ਜਾਂ ਕਿਸ ਵਿਅਕਤੀ ਦਾ ਰੂਪ ਹੈ। ਕਾਫੀ ਸਮਾਂ ਪਿੱਛੋਂ ਛੇਵੀਂ ਸ਼ਤਾਬਦੀ ਪੂਰਵ ਈਸਵੀ ਵਿੱਚ ਜੈਨੀ ਮਹਾਤਮਾ ਤੀਰਥੰਕਰ ਦੀਆਂ ਮੂਰਤੀਆਂ ਵੀ ਇਸ ਤਕਨੀਕ ਨਾਲ ਤਿਆਰ ਕੀਤੀਆਂ ਗਈਆਂ ਸਨ। ਹੋ ਸਕਦਾ ਹੈ ਇਹ ਵੀ ਹੜੱਪਾ ਸਮੇਂ ਦਾ ਕੋਈ ਮਹਾਤਮਾ ਜਾਂ ਪੁਜਾਰੀ ਹੋਵੇ। ਇਸ ਦੀ ਜਿਹੜੀ ਸਾਈਜ਼ ਆ ਉਹ ਨੌ ਸੈਂਟੀਮੀਟਰ ਆ ਅਤੇ ਇਹਦਾ ਸਮਾਂ ਹੈ ਜਿਹੜਾ ਟਾਈਮ ਪੀਰੀਅਡ ਆ, ਉਹ ਤੇਈ ਸੌ ਤੋਂ ਸਤਾਰਾਂ ਸੌ ਪੰਜਾਹ ਬੀ ਸੀ ਆ ਅਤੇ ਨੈਸ਼ਨਲ ਮਿਊਜ਼ੀਅਮ ਦਿੱਲੀ ਵਿੱਚ ਪਿਆ। ਦੂਜਾ ਟਾਰਸੋ ਸਲੇਟੀ ਗ੍ਰੇ ਮੇਲ ਟਾਰਸੋ ਚੂਨੇ ਦੇ ਪੱਥਰ ਦਾ ਬਣਿਆ ਹੋਇਆ ਹੈ। ਭਾਵੇਂ ਇਸ ਦੀਆਂ ਬਾਹਾਂ, ਸਿਰ, ਲੱਤਾਂ ਨਹੀਂ ਹਨ, ਪਰ ਫਿਰ ਵੀ ਇਸ ਗੱਲ ਦਾ ਸਹਿਜੇ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਇਹ ਨ੍ਰਿਤ ਦੀ ਮੁਦਰਾ ਵਿੱਚ ਹੈ। ਬਹੁਤ ਸਮਾਂ ਪਿੱਛੋਂ ਮੱਧਕਾਲ ਦੀ ਹਿੰਦੂ ਕਲਾ ਦੇ ਸਮੇਂ ਇਹੋ ਜਿਹੀ ਨ੍ਰਿਤ ਦੀ ਮੁਦਰਾ ਸ਼ਿਵ ਦੀ ਮੂਰਤੀ ਵਿੱਚ ਵੇਖੀ ਜਾ ਸਕਦੀ ਹੈ। ਕਈਆਂ ਦਾ ਵਿਚਾਰ ਹੈ ਕਿ ਹੜੱਪਾ ਦੇ ਸਮੇਂ ਵਿੱਚ ਵੀ ਸ਼ਿਵ ਦੀ ਪੂਜਾ ਹੁੰਦੀ ਸੀ ਅਤੇ ਸ਼ਿਵ ਦਾ ਪ੍ਰਾਰੰਭਕ ਰੂਪ ਹੈ। ਇਸ ਦੀ ਗਰਦਨ ਮੋਟੀ ਹੈ। ਵਿਚਾਰ ਹੈ ਕਿ ਇਸ ਦੇ ਤਿੰਨ ਸਿਰ ਸਨ। ਹੋ ਸਕਦਾ ਹੈ ਤਿੰਨ ਸਿਰਾਂ ਵਾਲੀ ਮੂਰਤੀ ਦਾ ਪ੍ਰਾਰੰਭਕ ਨਮੂਨਾ ਹੋਵੇ। ਇਸ ਦਾ ਜਿਹੜਾ ਟਾਈਮ ਪੀਰੀਅਡ ਆ ਉਹ ਹੈਗਾ ਤੇਈ ਸੌ ਤੋਂ ਸਤਾਰਾਂ ਸੌ ਪੰਜਾਹ ਬੀ ਸੀ ਅਤੇ ਦਸ ਸੈਂਟੀਮੀਟਰ ਦਾ ਸਾਈਜ਼ ਹੈ, ਦਿੱਲੀ ਵਿੱਚ ਪਿਆ ਇਹ। ਇਹਨਾਂ ਦੋਹਾਂ ਬੁੱਤਾਂ ਦੇ ਉਦੇਸ਼ ਬਾਰੇ ਕੁਝ ਸਹਿਜੇ ਨਹੀਂ ਅੰਦਾਜ਼ਾ ਲਾਇਆ ਜਾ ਸਕਦਾ। ਇਹਨਾਂ ਦੀ ਬਣਾਵਟ ਕਾਫੀ ਵਿਕਸਿਤ ਹੈ ਅਤੇ ਸਰੀਰ ਦੇ ਪੱਠਿਆਂ ਦੀ ਬਣਾਵਟ ਹੈ ਜਿਹੜੀ ਉਹ ਉੱਚ ਪੱਧਰ ਦੀ ਹੈ। ਇਹਨਾਂ ਵਿੱਚ ਅਨੁਪਾਤ ਠੀਕ ਹੈ, ਸੰਤੁਲਨ ਵੀ ਪ੍ਰਸ਼ੰਸਾਯੋਗ ਹੈ। ਹੁਣ ਮਹਿੰਜੋਦੜੋ ਤੋਂ ਅਨੇਕ ਮੂਰਤੀਆਂ ਦੇ ਟੁਕੜੇ ਮਿਲੇ ਹਨ, ਜਿਹੜੀਆਂ ਨਰਮ ਚੂਨੇ ਦੇ ਪੱਥਰ ਦੀਆਂ ਬਣੀਆਂ ਹੋਈਆਂ ਹਨ। ਇੱਕ ਮੂਰਤੀ ਸਲੇਖੜੀ ਦੀ ਬਣੀ ਹੋਈ ਹੈ। ਇਹ ਇੱਕ ਮਰਦ ਦੀ ਮੂਰਤੀ ਹੈ ਜਿਸ ਦੀਆਂ ਬਾਹਾਂ, ਲੱਤਾਂ, ਸਿਰ ਨਹੀਂ ਹਨ, ਸਿਰ ਹੈ। ਇਸ ਦੇ ਸਰੀਰ ਨੂੰ ਇੱਕ ਸ਼ਾਲ ਨੇ ਢੱਕਿਆ ਹੋਇਆ ਹੈ। ਇਸ ਸ਼ਾਲ ਉੱਤੇ ਪੂਰਾ ਸਜਾਵਟੀ ਡਿਜ਼ਾਈਨ ਬਣਿਆ ਹੋਇਆ ਹੈ, ਜਿਸ ਵਿੱਚ ਲਾਲ ਰੰਗ ਵੀ ਵਰਤਿਆ ਗਿਆ ਹੈ। ਇਸ ਦੀ ਛੋਟੀ ਦਾੜ੍ਹੀ ਹੈ, ਮੁੱਛ ਨੇੜਿਓਂ ਕੱਟੀਆਂ ਹੋਈਆਂ ਹਨ। ਜਾਪਦਾ ਹੈ ਕਿ ਇਹ ਅੰਤਰ ਧਿਆਨ ਮੁਦਰਾ ਵਿੱਚ ਹੈ। ਇਸ ਦੀ ਸਾਈਜ਼ ਹੈ ਜਿਹੜਾ ਉਹ ਸਤਾਰਾਂ ਪੁਆਇੰਟ ਪੰਜ ਸੈਂਟੀਮੀਟਰ ਆ ਅਤੇ ਇਹਦਾ ਸਮਾਂ ਜਿਹੜਾ ਟਾਈਮ ਪੀਰੀਅਡ ਤੋਂ ਦੋ ਹਜ਼ਾਰ ਤੋਂ ਸਤਾਰਾਂ ਸੌ ਪੰਜਾਹ ਈਸਵੀ ਪੂਰਬ ਹੈ ਅਤੇ ਅਜਾਇਬ ਘਰ ਕਰਾਚੀ ਵਿੱਚ ਪਿਆ ਹੈ। ਘਾੜਤ ਉੱਚ ਪੱਧਰ ਦੀ, ਇਹਦੇ ਬੁੱਲ੍ਹ ਮੋਟੇ ਅਤੇ ਨੱਕ ਚਾਪਟਾ ਹੈ। ਮੱਥੇ ਉੱਤੇ ਪੱਟੀ ਬੰਨ੍ਹੀ ਦੇ ਵਿਚਕਾਰ ਗੋਲ ਸਜਾਵਟੀ ਛੱਲਾ ਹੈ। ਇਸ ਦੀ ਨਿਗਾਹ ਅੱਖ ਦੀ ਨੋਕ 'ਤੇ ਟਿਕਾਈ, ਨੱਕ ਦੀ ਨੋਕ 'ਤੇ ਟਿਕਾਈ ਗਈ ਹੈ। ਭਾਰਤੀ ਯੋਗ ਦੀ ਵਿਸ਼ੇਸ਼ਤਾ ਕੰਨ ਸ਼ੰਖ ਦੀ ਸ਼ਕਲ ਦੇ ਵਿੱਚ ਹਨ। ਮੋਹਿੰਜੋਦੜੋ ਦੀ ਮੂਰਤੀ ਦੀ ਅੱਖਾਂ ਵਿੱਚ ਸਿੱਪੀਆਂ ਲਾਈਆਂ ਹੋਈਆਂ ਹਨ ਅਤੇ ਸਰੀਰ। ਧੰਨਵਾਦ।